ਕਿੰਨਿਆਂ ਕੁ ਦੇ ਨਾਮ ਗਿਣਾਵਾਂ ਜਿਨ੍ਹਾਂ ਨੇ ਰਾਮ ਨਾਮ ਚੱਕਿਆ ਹੈ। ਤੇ ਜਿਹੜੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਨਾਮ ਇੰਨੀ ਵਾਰੀ ਆਇਆ, ਤੇ ਉਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਰਾਮ ਨਾਮ ਪਹਿਲਾਂ ਹੀ ਚੱਲਦਾ ਸੀ, ਇਸੇ ਕਰਕੇ ਦਸ਼ਰਥ ਨੇ ਆਪਣੇ ਪੁੱਤਰ ਦਾ ਨਾਮ ਰਾਮ ਰੱਖਿਆ ਹੈ। ਕੁਝ ਗੱਲਾਂ ਕਰਨੀਆਂ ਦਿਲ ਦੀਆਂ ਮੇਰੀ ਮਜਬੂਰੀ ਹੈ। ਜੇ ਅੱਜ ਦੇ ਸਮੇਂ 'ਚ ਵੀ ਸੀਤਾ ਸੋਨੇ ਦਾ ਹਿਰਨ ਮੰਗਦੀ ਆ, ਤੇ ਸਮਝੋ ਸੀਤਾ ਦਾ ਵਿਛੜਨਾ ਜ਼ਰੂਰੀ ਹੈ। ਰਾਮ ਜੀ ਦੇ ਕਹਿਣ ਤੇ ਸੁਗਰੀਵ ਨੇ ਬਾਲੀ ਨੂੰ ਲਲਕਾਰਿਆ ਹੈ ਤੇ ਭਗਵਾਨ ਰਾਮ ਨੇ ਬਾਲੀ ਨੂੰ ਲੁੱਕ ਕੇ ਮਾਰਿਆ ਹੈ। ਇਹ ਕੁਦਰਤ, ਇਹ ਕਿਸਮਤ ਜਦੋਂ ਵੀ ਇਮਤਿਹਾਨ ਲੈਂਦੀ ਹੈ, ਤੇ ਆਪਣੇ ਉੱਚੇ ਹੋਣ ਤੇ, ਆਪਣੇ ਪੈਸੇ ਤੇ ਮਾਣ ਨਾ ਕਰੀਂ। ਇੱਕ ਭਗਵਾਨ ਨੂੰ ਵੀ ਇਹਨਾਂ ਨੀਚ ਜੰਗਲੀਆਂ ਵਾਨਰਾਂ ਦੀ ਲੋੜ ਪੈਂਦੀ ਹੈ। ਕੈਸੀ ਲਾਪਰਵਾਹੀ ਹੈ, ਸਾਰੀ ਫੌਜ ਮਰ ਗਈ, ਸੰਜੀਵਨੀ ਕੱਲੀ ਲక్ష్ਮਣ ਜੀ ਲਈ ਆਈ ਹੈ। ਰੋਣਾ ਪਿਆ, ਰੁੱਸਣਾ ਪਿਆ, ਕਿਵੇਂ ਮਰੇਗਾ ਰਾਵਣ? ਭਗਵਾਨ ਰਾਮ ਨੂੰ ਵਿਭੀਸ਼ਣ ਤੋਂ ਪੁੱਛਣਾ ਪਿਆ। ਤੇ ਇਹੀ ਸਵਾਲ ਸੋਸ਼ਲ ਮੀਡੀਆ ਤੇ ਆ ਰਹੇ ਨੇ। ਰਾਮ ਜੀ ਮੌਕੇ ਦੇ ਅਵਤਾਰ ਸੀ ਤੇ ਉਹ ਹੁਕਮ 'ਚ ਚੱਲੇ। ਸਾਡੇ ਲੋਕ ਇਹੀ ਸਮਝ ਨਹੀਂ ਪਾ ਰਹੇ।